ਅੱਜ ਅਸੀਂ ਛੇਵੀਂ ਕਲਾਸ ਡਰਾਇੰਗ ਦਾ ਚੌਦ੍ਹਵਾਂ ਜਿਹੜਾ ਕੋਣ ਕਰਾਂਗੇ, ਰੇਖਾ ਸੀ ਡੀ ਨੂੰ ਪੰਜ ਸਮਾਨ ਭਾਗਾਂ ਵਿੱਚ ਵੰਡਣਾ। ਇਹ ਸਵਾਲ ਤੇਰ੍ਹਵੇਂ ਸਵਾਲ ਵਾਂਗੂ ਬਿਲਕੁਲ ਸੇਮ ਹੈ। ਇਹ ਸਵਾਲ ਦੀ ਦੂਸਰੀ ਵਿਧੀ ਹੈ, ਬਿਲਕੁਲ ਆਸਾਨ ਸਿੰਪਲ ਵਿਧੀ ਹੈਗੀ ਹੈ। ਸਭ ਤੋਂ ਪਹਿਲਾਂ ਬਿਲਕੁਲ ਸੇਮ ਸਵਾਲ ਨੂੰ ਕਰਨਾ। ਸਭ ਤੋਂ ਪਹਿਲਾਂ ਅਸੀਂ ਇੱਥੇ ਸੀ ਡੀ ਰੇਖਾ ਜਿਹੜੀ ਉਹਨਾਂ ਨੇ ਸੱਤ ਸੈਂਟੀਮੀਟਰ ਕਹੀ, ਇਹ ਲਵਾਂਗੇ ਇੱਥੇ। ਸੀ ਤੇ ਡੀ ਜਿਹੜੀ ਆ ਸੱਤ ਸੈਂਟੀਮੀਟਰ ਲਵਾਂਗੇ। ਹੁਣ ਅਸੀਂ ਜਿਸ ਤਰ੍ਹਾਂ ਆਹ ਵਾਲੇ ਕੋਣ ਵਿੱਚ ਨਿਊਨ ਕੋਣ ਬਣਾਇਆ ਸੀ, ਇੱਥੇ ਸੀ ਤੇ ਰੱਖ ਕੇ ਤਾਂ ਨਿਊਨ ਕੋਣ ਬਣਾ ਦਾਂਗੇ। ਲਾਈਨ ਫਿੱਕੀ ਵੀ ਲਗਾ ਸਕਦੇ ਹੋ, ਤੇ ਇੱਕ ਇੱਦਾਂ ਡੀ ਤੇ ਰੱਖ ਕੇ ਨਿਊਨ ਕੋਣ ਬਣਾਵਾਂਗੇ। ਅਗਰ ਦਾਣੇਦਾਰ ਨਹੀਂ ਲਗਾਉਣੀ ਤਾਂ ਬਿਲਕੁਲ ਤੁਸੀਂ ਲਾਈਟ ਲਾਈਨ ਜਿਹੜੀ ਉਹ ਲਗਾ ਸਕਦੇ ਹੋ। ਇਹਦੇ ਨਾਲ ਰੱਖ ਦਾਂਗੇ ਅਸੀਂ ਈ ਤੇ ਇਹਦੇ ਨਾਲ ਰੱਖ ਦਾਂਗੇ ਅਸੀਂ ਐਫ। ਇਹ ਦੋਵੇਂ ਬੰਨੇ ਨਿਊਨ ਕੋਣ, ਇੱਕ ਸੀ ਵਾਲੇ ਬੰਨੇ ਬਣਾਉਣਾ ਇੱਦਾਂ ਦੇਖੋ, ਇੱਕ ਥੋੜ੍ਹਾ ਜਿਹਾ ਗਾਂਹ ਲੈ ਕੇ ਇੱਦਾਂ ਠਾਹ ਨੂੰ ਡੀ ਵਾਲੇ ਬੰਨੇ ਬਣਾ ਦਿਓ। ਹੁਣ ਅਸੀਂ ਕੀ ਕਰਾਂਗੇ, ਜਿਹੜੇ ਸੀ ਤੋਂ ਈ ਆ ਇਹਦੇ ਅਸੀਂ ਸਮਾਨ ਪੰਜ ਭਾਗ ਕਰਾਂਗੇ ਅਸੀਂ। ਇੱਕ, ਦੋ, ਤਿੰਨ, ਚਾਰ ਤੇ ਪੰਜ। ਆਹ ਜ਼ੀਰੋ ਨੰਬਰ ਆ, ਆਹ ਇੱਕ ਆ, ਆਹ ਦੋ ਆ, ਆਹ ਤਿੰਨ ਆ, ਆਹ ਚਾਰ ਆ ਤੇ ਪੰਜ ਆ। ਜਿੰਨੀ ਪ੍ਰਕਾਰ ਤੁਸੀਂ ਇੱਥੇ ਖੋਲ੍ਹੀ ਆ ਇੰਨੀ ਪ੍ਰਕਾਰ ਖੁੱਲ੍ਹੀ ਰੱਖਣੀ ਆ, ਵੱਧ ਘੱਟ ਨਹੀਂ ਹੋਣ ਦੇਣੀ, ਤੇ ਡੀ ਬਿੰਦੂ ਰੱਖ ਲੈਣੀ ਆ। ਡੀ ਬਿੰਦੂ ਰੱਖ ਕੇ ਤੁਸੀਂ ਇਹਦੇ ਵੀ ਪੰਜ ਸਮਾਨ ਭਾਗ ਕਰ ਦਿਓ। ਇੱਕ, ਦੋ, ਤਿੰਨ, ਚਾਰ, ਪੰਜ। ਬਸ ਇਹ ਗੱਲ ਦਾ ਧਿਆਨ ਰੱਖਣਾ ਹੈ ਵੀ ਪ੍ਰਕਾਰ ਜਿਹੜੀ ਉਹ ਤੁਹਾਡੀ ਵੱਧ ਘੱਟ ਨਹੀਂ ਹੋਣੀ ਚਾਹੀਦੀ। ਜੇ ਇੱਥੇ ਤੁਸੀਂ ਪ੍ਰਕਾਰ ਵੱਧ ਘੱਟ ਹੋ ਗਈ ਤੇ ਇਹ ਵਾਲਾ ਜਿਹੜਾ ਤੁਹਾਡਾ ਜਿਹੜਾ ਪੰਜ ਸਮਾਨ ਭਾਗ ਕਰਨੇ ਅਸੀਂ, ਇਹ ਗਲਤ ਹੋ ਜਾਣਗੇ। ਇਹਦੇ ਨਾਲ ਵੀ ਰੱਖ ਦਿਓ ਤੁਸੀਂ ਇੱਕ, ਦੋ, ਤਿੰਨ, ਚਾਰ, ਪੰਜ, ਜ਼ੀਰੋ, ਇੱਕ, ਦੋ, ਤਿੰਨ, ਚਾਰ ਤੇ ਪੰਜ। ਹੁਣ ਤੁਸੀਂ ਕੀ ਕਰਨਾ, ਅੱਗੇ ਵਾਂਗੂ ਜਿਸ ਤਰ੍ਹਾਂ ਪੰਜ ਨੂੰ ਬੀ ਨਾਲ ਮਿਲਾਇਆ ਸੀ, ਇੱਥੇ ਹੀ ਪੰਜ ਨੂੰ ਡੀ ਨਾਲ ਮਿਲਾ ਦਾਂਗੇ। ਇਹਦੇ ਵਿੱਚ ਸਾਨੂੰ ਕੋਣ ਦੀ ਲੋੜ ਨਹੀਂ ਪੈਣੀ, ਇਹ ਅਸੀਂ ਸਕੇਲ ਦੇ ਨਾਲ ਹੀ ਸਾਰੀਆਂ ਲਾਈਨਾਂ ਲਗਾ ਲੈਣੀਆਂ।
ਇਹਦੇ ਤਿਕੋਣ ਦੀ ਲੋੜ ਨਹੀਂ ਪਊਗੀ ਤੁਹਾਨੂੰ। ਹੁਣ ਚਾਰ ਨੂੰ ਇੱਕ ਨਾਲ ਮਿਲਾ ਲੈਣਾ, ਤਿੰਨ ਨੂੰ ਦੋ ਨਾਲ ਮਿਲਾ ਲੈਣਾ, ਦੋ ਨੂੰ ਤਿੰਨ ਨਾਲ ਮਿਲਾ ਲੈਣਾ, ਇੱਕ ਨੂੰ ਚਾਰ ਨਾਲ ਮਿਲਾ ਲੈਣਾ, ਤੇ ਆਹ ਜਿਹੜਾ ਜ਼ੀਰੋ ਆ ਉਹਨੂੰ ਪੰਜ ਨਾਲ ਮਿਲਾ ਲੈਣਾ, ਯਾਨੀ ਕਿ ਸੀ ਪੁਆਇੰਟ ਨੂੰ ਪੰਜ ਨਾਲ ਮਿਲਾ ਲੈਣਾ। ਇਹ ਜਿਹੜੇ ਆ ਸਾਡੇ ਆ, ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜੇ ਸਾਡੇ ਜਿਹੜੇ ਪੰਜ ਸਮਾਨ ਭਾਗ ਹੋ ਗਏ ਇਹਨਾਂ ਦੇ। ਇਹਨੂੰ ਤੁਸੀਂ ਮਿਣ ਸਕਦੇ ਹੋ, ਜਿੰਨਾ ਇਹ ਵੀ ਆ ਉਨਾ ਆਲਾ ਪੁਆਇੰਟ ਆ, ਉਨਾ ਹੀ ਆਹ ਆ, ਸਾਰੇ ਜਿਹੜੇ ਭਾਗ ਉਹ ਸਮਾਨ ਹੋਣਗੇ। ਇਹ ਦੂਸਰੀ ਵਿਧੀ ਹੈ ਜਿਹਦੇ ਵਿੱਚ ਅਸੀਂ ਕਿਸੇ ਰੇਖਾ ਨੂੰ ਪੰਜ ਸਮਾਨ ਭਾਗਾਂ 'ਚ ਵੰਡ ਸਕਦੇ ਹਾਂ। ਇਹਨਾਂ ਦੇ ਨਾਂ ਰੱਖ ਦਿਓ ਤੁਸੀਂ, ਇਹਦਾ ਨਾਂ ਐਮ ਰੱਖ ਦਿਓ, ਇਹਦਾ ਨਾਂ ਐਨ ਰੱਖ ਦਿਓ, ਇਹਦਾ ਨਾਂ ਓ ਰੱਖ ਦਿਓ, ਇਹਦਾ ਨਾਂ ਪੀ ਰੱਖ ਦਿਓ। ਧੰਨਵਾਦ।